ਕੇਵਲ ਚੰਦ ਜੀ।
Rajesh Bagha ਜੀ, ਬਹੁਤ ਵੱਡਾ ਇਕੱਠ ਕੀਤਾ ਹੈ ਔਰ ਬਹੁਤ ਸਾਰੇ ਲੋਕਾਂ ਦੀ ਜੁਆਇਨਿੰਗ ਕਰਾਈ ਹੈ। ਆ ਪ੍ਰਧਾਨ ਜੀ ਮੌਜੂਦ ਹਨ ਰੰਗ ਸਾਹਿਬ, ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ ਕਿ ਅਸੀਂ ਇਸੇ ਹੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਦੇ ਹੋਏ ਲੋਕ ਸਭਾ ਦੀ ਜਿਹੜੀ ਚੋਣ ਹੈ ਉਹ ਜਿੱਤ ਕੇ ਰਿਕਾਰਡ ਬਣਾਈਏ?
ਦੇਖੋ, ਅੱਜ ਪੂਰੇ ਪੰਜਾਬ 'ਚ ਲੋਕਾਂ ਦਾ ਮਨ ਆ ਵੀ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਜੁੜ ਕੇ ਪੰਜਾਬ ਨੂੰ ਬਚਾਈਏ। ਜਿੱਦਾਂ ਪੰਜਾਬ 'ਚ ਇਸ ਵੇਲੇ ਨਸ਼ਾ ਵਧਿਆ, ਚਾਹੇ ਉਹ ਗੁੰਡਾਗਰਦੀ ਵਧੀ ਆ, ਤੁਸੀਂ ਕੋਈ ਵੀ ਸਰਕਾਰੀ ਕੰਮ 'ਚ ਕਰਾਉਣ ਚੱਲੇ, ਕੰਮ ਹੀ ਨਹੀਂ ਹੋ ਰਹੇ, ਲੋਕਾਂ ਦੇ ਬੜੇ ਪਰੇਸ਼ਾਨ ਆ। ਉਹਨਾਂ ਨੂੰ ਲੱਗਦਾ ਵੀ ਜੇ ਯੂਪੀ 'ਚ ਸੁਧਾਰ ਹੋ ਸਕਦਾ, ਜਿੱਥੇ ਸਭ ਤੋਂ ਜ਼ਿਆਦਾ ਅਸੀਂ ਕਹਿੰਦੇ ਗੁੰਡੇ ਆ, ਬੁਰਾ ਹਾਲ ਆ, ਲੋਕ ਪੰਜਾਬ 'ਚ ਕੰਮ ਕਰਦੇ ਸੀ, ਅੱਜ ਯੂਪੀ 'ਚ ਲੋਕ ਕੰਮ ਫੈਕਟਰੀਆਂ ਲਾਉਣ ਜਾ ਰਹੇ ਆ, ਪੰਜਾਬ 'ਚ ਫੈਕਟਰੀਆਂ ਬੰਦ ਹੋ ਰਹੀਆਂ। ਇਸ ਲਈ ਪਿੰਡਾਂ ਦੇ ਲੋਕਾਂ ਨੂੰ ਲੱਗਦਾ ਵੀ ਜੇ ਪੰਜਾਬ ਬਚਾਉਣਾ ਆ ਤੇ ਭਾਰਤੀ ਜਨਤਾ ਪਾਰਟੀ ਆ ਜਿਹੜੀ ਪੰਜਾਬ ਬਚਾ ਸਕਦੀ ਆ। ਇਹਦੇ ਵਾਸਤੇ ਤੁਸੀਂ ਦੇਖਣ ਦੇ ਪਰਿਵਾਰਾਂ ਦੇ ਪਰਿਵਾਰ ਸ਼ਾਮਲ ਹੁੰਦੇ ਆ, ਸਾਡੀਆਂ ਭੈਣਾਂ ਮਾਤਾਵਾਂ ਸ਼ਾਮਲ ਹੋ ਰਹੀਆਂ, ਸਾਡੇ ਭਰਾ ਸ਼ਾਮਲ ਹੋ ਰਹੇ, ਬਹੁਤ ਪੰਜਾਬ 'ਚ ਰਿਸਪੌਂਸ ਮਿਲ ਰਿਹਾ। ਉਹਦੀ ਲੜੀ ਵਿੱਚ ਅੱਜ ਕਪੂਰ ਪਿੰਡ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ, ਨਰੰਗਪੁਰ ਦੇ ਪਿੰਡ ਦੇ, ਹੋਰ ਲਾਗੇ ਲਾਗੇ ਪਿੰਡਾਂ ਦੇ ਲੋਕ ਬਹੁਤ ਸਾਰੇ ਸ਼ਾਮਲ ਹੋਏ ਆ। ਇਹ 'ਚ ਕੇਡੀ ਭੰਡਾਰੀ ਜੀ, ਮੈਂ ਤੇ ਬਾਕੀ ਸਾਡੇ ਅਵਤਾਰ ਦਿਓਲ ਜੀ, ਬਾਕੀ ਸਾਰੇ ਸਾਥੀ, ਰਾਜਕੁਮਾਰ ਜੋਗੀ ਜਿਹੜੇ ਸਾਡੇ ਮੰਡਲ ਪ੍ਰਧਾਨ ਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਆ।
Rajesh Bagha ਜੀ, ਬੜੀ ਵੱਡੀ ਕਰੇ ਵੀ ਅਸੀਂ ਸਫਾਇਆ ਕਰਨ ਜਾ ਰਹੇ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਰਜ਼ਾ ਖਤਮ ਕਰ ਦਾਂਗੇ, ਅਸੀਂ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਉਹ ਪੈਸੇ ਤਾਂ ਕੀ ਦੇਣੇ ਉਹਨਾਂ ਨੇ ਕੋਈ ਕਿਸੇ ਨੂੰ। ਉਲਟ ਪੰਜਾਬ ਤੇ ਕਰਜ਼ਾ ਵੀ ਚੜ੍ਹਾ ਰਹੇ ਆ ਤੇ ਪੰਜਾਬ ਦਾ ਨੁਕਸਾਨ ਵੀ ਕਰ ਰਿਹਾ ਬਹੁਤ ਜ਼ਿਆਦਾ। ਤੁਸੀਂ ਦੇਖਣ ਦੇ ਆਏ ਦਿਨ ਕਦੀ ਕਿਤੇ ਗੋਲੀ ਚੱਲ ਪਈ, ਕਦੀ ਕਿਤੇ ਕੁਛ ਹੋ ਗਿਆ। ਅਸੀਂ ਡੇਲੀ ਖਬਰਾਂ ਹੀ ਦੇਖਣ ਡਏ ਆ, ਕਦੀ ਤੁਸੀਂ ਦੇਖਿਆ ਵੀ ਕੋਈ ਚੱਜ ਦੀ ਖਬਰ ਆ ਰਹੀ ਹੈ? ਇਹਦੇ ਲਈ ਲੋਕਾਂ ਨੂੰ ਇਹ ਲੱਗ ਰਿਹਾ ਵੀ ਜੇ ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕਰਾਉਣਾ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ ਜਾਂ ਪੰਜਾਬ ਦਾ ਭਲਾ ਕਰਨਾ ਤੇ ਸਾਨੂੰ ਚੰਗੀ ਪਾਰਟੀ ਕੋਈ ਚਾਹੀਦੀ ਆ। ਜਿੱਦਾਂ ਮੈਂ ਦੱਸਿਆ ਯੂਪੀ 'ਚ ਵੀ ਆਮ ਲੋਕ ਗੱਲਾਂ ਕਰਦੇ, ਆਮ ਪਿੰਡਾਂ 'ਚ ਗੱਲ ਆ ਵੀ ਜੋਗੀ ਵਰਗਾ ਮੁੱਖ ਮੰਤਰੀ ਲੈ ਕੇ, ਉਹ ਕੌਣ ਲੈ ਕੇ ਆ ਸਕਦਾ? ਉਹ ਭਾਰਤੀ ਜਨਤਾ ਪਾਰਟੀ।
Rajesh Bagha ਜੀ, ਬੜਾ ਮੈਂ ਹੁਣੇ ਵੀ ਕੇਡੀ ਭੰਡਾਰੀ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਤੁਸੀਂ ਇੱਕ ਖੁਦ ਵੱਡੇ ਦਲਿਤ ਆਗੂ ਪੰਜਾਬ ਦੇ ਗਿਣੇ ਜਾਂਦੇ ਹੋ। ਰਾਖਵਾਂਕਰਨ ਬਾਰੇ ਕਿਹਾ ਜਾ ਰਿਹਾ ਔਰ ਸੰਵਿਧਾਨਕ ਕਦਰਾਂ ਕੀਮਤਾਂ ਦੇ ਰਾਖੀ ਬਾਰੇ ਕਿਹਾ ਜਾ ਰਿਹਾ, ਵੀ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ। ਉਹਨਾਂ ਨੇ ਕਿਹਾ ਵੀ ਵੀ ਜਿਹੜਾ ਰਿਜ਼ਰਵੇਸ਼ਨ ਆ ਐਸ ਸੀ ਐਸ ਟੀ ਦਾ, ਉਹਨੂੰ ਤੇ ਕੋਈ ਵੀ, ਮੈਂ ਤੇ ਛੱਡੋ ਵੀ ਬਾਬਾ ਸਾਹਿਬ ਵੀ ਆ ਕੇ ਹੁਣ ਕਹਿਣ ਤੇ ਉਹ ਵੀ ਨਹੀਂ ਖਤਮ ਕਰ ਸਕਦੇ। ਤੁਹਾਨੂੰ ਪਤਾ ਹੋਣਾ ਪਿੱਛੇ ਸੁਪਰੀਮ ਕੋਰਟ ਨੇ ਇੱਕ ਸੋਧ ਕਰਤੀ ਐਸ ਸੀ ਐਸ ਟੀ ਤੇ ਦੇਸ਼ ਦੇ ਮਾਹੌਲ ਕਿਹੋ ਜਿਹਾ ਬਣ ਗਿਆ, ਫਿਰ ਤੁਰੰਤ ਉਹਦਾ ਆਰਡੀਨੈਂਸ ਜਾਰੀ ਕਰਨਾ ਪਿਆ ਸੀ। ਇਸ ਲਈ ਇਹ ਤੇ ਗੱਲਾਂ ਬਣਾਈਆਂ ਜਾ ਰਹੀਆਂ ਕਿਉਂਕਿ ਅੱਜ ਲੋਕਾਂ ਨੂੰ ਲੱਗ ਰਿਹਾ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਭਾਰਤੀ ਜਨਤਾ ਪਾਰਟੀ ਅੱਗੇ ਬਹੁਤ ਵਧ ਰਹੀ ਹੈ, ਉਹਦੇ ਨਾਲ ਵਰਗ ਐਸ ਸੀ ਐਸ ਟੀ ਬਹੁਤ ਤੇਜ਼ੀ ਨਾਲ ਜੁੜ ਰਿਹਾ।
ਉਹਨਾਂ ਨੂੰ ਡਰਾ ਕੇ ਚਾਹੁੰਦੇ ਆ ਵੀ ਅਸੀਂ ਗੁੰਮਰਾਹ ਕਰਕੇ ਵੀ ਇਹ ਵੋਟ ਨਾ ਪਾਉਣ।
ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਪੂਰੇ ਪੰਜਾਬ ਵਾਸੀਆਂ ਨੂੰ ਭਾਰਤੀ ਜਨਤਾ ਪਾਰਟੀ ਲਈ ਕਿ ਉਹ ਉਹਨਾਂ ਦਾ ਸਮਰਥਨ ਕਰਨ, ਵੱਧ ਤੋਂ ਵੱਧ ਸੀਟਾਂ?
ਦੇਖੋ, ਜਿੰਨੇ ਪੰਜਾਬ ਦੇ ਚਾਹੇ ਕਿਸਾਨ ਵੀਰ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਅਨੁਸੂਚਿਤ ਜਾਤੀ ਸਮਾਜ ਦਾ, ਚਾਹੇ ਬੀਸੀ ਆ, ਚਾਹੇ ਜਨਰਲ ਆ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਪੰਜਾਬ ਨੂੰ ਬਚਾਉਣ ਲਈ ਤੁਸੀਂ ਅੱਜ ਭਾਰਤੀ ਜਨਤਾ ਪਾਰਟੀ ਨੂੰ ਵੱਧ ਤੋਂ ਵੱਧ ਜੁੜੋ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਵਾਈਏ ਆਪਾਂ, ਤਾਂ ਕਿ ਪੰਜਾਬ ਬਚੇ। ਜੇ ਸਾਡੇ ਐਮਪੀ ਹੋਣਗੇ, ਮੈਂਬਰ ਆਫ ਪਾਰਲੀਮੈਂਟ, ਫਿਰ ਕੇਂਦਰ ਦੀਆਂ ਸਕੀਮਾਂ ਵੀ ਅਸੀਂ ਪੰਜਾਬ 'ਚ ਪੂਰੀ ਤਰ੍ਹਾਂ ਲਾਗੂ ਕਰਾ ਸਕਦੇ ਹਾਂ। ਤੇ ਮੈਨੂੰ ਆਸ ਆ ਵੀ ਲੋਕ ਇਸ ਵੇਲੇ ਮਨ ਬਣਾ ਕੇ ਬੈਠੇ ਆ ਤੇ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਲੀਡ ਨਾਲ ਹਰੇਕ ਸੀਟ ਜਿੱਤੂਗੀ। ਇਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ ਪਿੰਡਾਂ ਪਿੰਡਾਂ 'ਚ।
ਜਲੰਧਰ 'ਚ ਜਿੱਤਣ ਜਾ ਰਹੇ ਹੋ?
ਸਾਰੀਆਂ ਸੀਟਾਂ ਤੇ ਅਸੀਂ ਦੇਖੋ, ਕੋਈ ਸੀਟ ਅਸੀਂ ਇਸ ਲਈ ਨਹੀਂ ਲੜ ਰਹੇ ਵੀ ਅਸੀਂ ਹਾਰਨੀ ਆ। ਸਾਡੇ ਵੱਲੋਂ ਸਾਰੀਆਂ ਸੀਟਾਂ ਅਸੀਂ ਜਿੱਤਣੀਆਂ ਤੇ ਜਿੱਤਣ ਲਈ ਪੂਰੀ ਜੰਗ ਸਾਡੀ ਜਾਰੀ ਆ ਤੇ ਜਿੱਤ ਕੇ ਹੀ ਮੈਨੂੰ ਲੱਗਦਾ ਲੋਕ ਸਾਨੂੰ ਜਿਤਾਉਣਗੇ, ਕਿਉਂਕਿ ਇਹ ਪਬਲਿਕ ਦਾ ਸਹਿਯੋਗ ਚਾਹੀਦਾ ਹੁੰਦਾ, ਇਹ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਤੇ ਅਸੀਂ ਆਪਣੇ ਵੱਲੋਂ ਅਰਦਾਸ ਹੀ ਕਰ ਸਕਦੇ ਹਾਂ ਵੀ ਸਾਡੀ ਜਿਹੜੀ ਆ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਪੂਰੀ ਤਰ੍ਹਾਂ ਜਿੱਤੇ, ਉਹਦੇ ਲਈ ਲੱਗੇ ਹਾਂ।
ਜੂਨ 'ਚ ਬੱਲੇ ਬੱਲੇ ਹੋ ਰਹੀ ਹੈ।
ਬਿਲਕੁਲ, ਚਾਰ ਜੂਨ ਨੂੰ ਮੈਨੂੰ ਲੱਗਦਾ ਪੰਜਾਬ 'ਚ ਚੰਗਾ ਰਿਜ਼ਲਟ ਆਊਗਾ।
ਕਪੂਰ ਪਿੰਡ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਫਰਨੀਚਰ ਹਾਊਸ ਦੇ ਕੋਲ ਕੇਡੀ ਭੰਡਾਰੀ ਜੀ ਪੁੱਜੇ ਹੈ, ਜੁਆਇਨਿੰਗ ਕਰਾਈ ਹੈ ਬਹੁਤ ਸਾਰੇ ਲੋਕਾਂ ਦੀ ਤੇ ਕਰਦੇ ਹਾਂ ਫੋਕਸ ਪੰਜਾਬੀ ਲਈ ਕੇਡੀ ਭੰਡਾਰੀ ਨਾਲ ਗੱਲ। ਭੰਡਾਰੀ ਜੀ, ਬੜੀ ਮੁਸ਼ਕਲ ਜ਼ਿੰਦਗੀ ਵਿੱਚ ਸਮਾਂ ਅੱਜ ਬਹੁਤ ਸਾਰੇ ਲੋਕਾਂ ਦੀ ਜੁਆਇਨਿੰਗ
ਮੈਂ ਆਪਣੇ ਮੰਡਲ ਪ੍ਰਧਾਨ ਆਪਣੇ ਰਾਜਕੁਮਾਰ ਜੀ ਦਾ ਔਰ ਆਪਣੇ ਸਾਡੇ ਸੂਬੇ ਦੇ ਮੀਤ ਪ੍ਰਧਾਨ Rajesh Bagha ਸਾਹਿਬ ਦਾ, ਜਿਨ੍ਹਾਂ ਨੇ ਮਿਹਨਤ ਕਰਕੇ ਜਿਹੜਾ ਪਿੰਡਾਂ ਦੇ ਵਿੱਚ ਪਾਰਟੀ ਦਾ ਆਧਾਰ ਬਣਾਇਆ ਵਾ। ਅੱਜ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਾਡੇ ਪੰਚ ਸਾਹਿਬਾਨ, ਸਾਡੇ ਨੌਜਵਾਨ, ਸਾਡੇ ਸਾਥੀ ਮੋਦੀ ਸਾਹਿਬ ਦੀ ਨੀਤੀਆਂ ਤੋਂ ਖੁਸ਼ ਹੋ ਕੇ ਕਿ ਪੰਜਾਬ ਦੇ ਵਿੱਚ ਵੀ ਯੋਗੀ ਵਰਗਾ ਮੁੱਖ ਮੰਤਰੀ ਬਣੇ, ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਤੋਂ ਇਹਨਾਂ ਦਾ ਹਾਰਦਿਕ ਸਵਾਗਤ ਕਰਦਾ ਮੈਂ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਬਣ।
ਆਓ ਪੰਜ
ਦਿਲਬਾਗ ਜੀ ਆ ਜਾਓ। ਆਓ ਦਿਲਬਾਗ ਜੀ, ਇੱਥੇ ਹੀ ਖੜੀ ਜਾਓ ਨਾਲ ਹੀ।
ਬਾਅਦ 'ਚ ਇਕੱਠੇ ਫੋਟੋ ਕਰਾਉਂਦੇ। ਆਓ ਭੈਣ ਜੀ, ਤੁਸੀਂ ਅੱਗੇ ਵੱਲ ਚਲੋ।
ਕੇਵਲ ਚੰਦ ਜੀ ਚਲੇ ਗਏ। ਬਲਵੀਰ ਆ ਜਾਓ।
ਖਿੱਚ ਲਓ, ਖਿੱਚ ਲਓ ਤੁਸੀਂ।
ਆ ਜਾਓ।
ਮਹਿੰਦਰਪਾਲ ਜੀ
ਆਓ ਜਾਓ, ਸਾਰੇ ਆਈਓ ਹੁਣ।
ਆ ਜਾਓ, ਆ ਜਾਓ,
ਆ ਜਾਓ, ਆ ਜਾਓ ਬਲਵੀਰ। ਕੋਈ ਨਹੀਂ, ਆਪਾਂ ਜਿਹੜੀ ਜੋ ਬਣੇ ਆ ਉਹ ਰਹਿਣਾ ਹੀ ਆ। ਇਹ ਪਾਉਣ ਨਾ ਕਿਸੇ ਕੁਛ ਨਹੀਂ ਆਊਗਾ।
ਆਇਓ ਹਨੀ।
ਆ ਜਾਓ ਹਨੀ।
ਇੱਧਰ ਆ ਜਾਓ।
ਆਪਣੇ ਦੂਜਾ ਕੁਲਵਿੰਦਰ ਕਿੱਥੇ ਗਿਆ?
ਇੱਧਰ ਉੱਪਰ ਘੁੰਮੀ ਚਲੋ।
ਬੀਬੀਆਂ ਵੀ ਆ ਜਾਓ ਜੀ ਅੱਗੇ।
ਆਇਓ, ਆਇਓ।
ਆਓ ਪੰਜ
ਦਿਲਬਾਗ ਜੀ ਆ ਜਾਓ। ਆਓ ਦਿਲਬਾਗ ਜੀ, ਇੱਥੇ ਹੀ ਖੜੀ ਜਾਓ ਨਾਲ ਹੀ।
ਬਾਅਦ 'ਚ ਇਕੱਠੇ ਫੋਟੋ ਕਰਾਉਂਦੇ। ਆਓ ਭੈਣ ਜੀ, ਤੁਸੀਂ ਅੱਗੇ ਵੱਲ ਚਲੋ।
ਕੇਵਲ ਚੰਦ ਜੀ।
ਕੁਲਵਿੰਦਰ ਆ ਜਾਓ ਤੁਸੀਂ ਵੀ ਇੱਧਰ ਇੱਕ ਮਿੰਟ। ਆਓ ਭਾਜੀ, ਆਓ।
ਕੁਲਵਿੰਦਰ ਨੂੰ ਬੜਾ ਜਾਣਦਾ।
ਆ ਜਾ।